ਵੇਖਿਆ ਜਾਵੇ ਤਾਂ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਕਿ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਕਾਫੀ ਸਵਾਲੀਆ ਚਿੰਨ੍ਹ ਲੱਗ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਹੈ sangrur ਦੇ ਪਿੰਡ ਸ਼ੇਰਪੁਰ ਦੇ ਨੇੜਲੇ ਪਿੰਡ ਵਜੀਦਪੁਰ ਵਿਦੇਸ਼ਾਂ ਦਾ, ਜਿੱਥੇ ਸਰਕਾਰੀ ਸਕੂਲ ਦੇ ਅਧਿਆਪਕ ਸਾਹਿਬ ਸਿੰਘ ਨੂੰ ਅਣਪਛਾਤੇ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਸਾਹਿਬ ਸਿੰਘ ਰੋਜ਼ਾਨਾ ਵਾਂਗ ਮਲੇਰਕੋਟਲਾ ਤੋਂ ਸਵੇਰੇ ਸਕੂਲ ਦੇ ਟਾਈਮ ਸਕੂਲ ਜਾ ਰਿਹਾ ਸੀ ਤੇ ਸਕੂਲ ਦੇ ਕੋਲ ਪੈਂਦੀ ਇੱਕ ਡਰੇਨ ਦੇ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੀ ਛਾਤੀ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੂੰ ਉੱਥੇ ਇੱਕ ਮਨਰੇਗਾ ਮਜ਼ਦੂਰ ਨੇ ਦੇਖ ਲਿਆ ਤੇ ਸਾਹਿਬ ਸਿੰਘ ਦੇ ਸਕੂਲ ਦੇ ਹੈੱਡ teacher ਰਾਜਵਿੰਦਰ ਸਿੰਘ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ। ਤਾਂ ਹੈੱਡ teacher ਵੱਲੋਂ ਇਸ ਬਾਬਤ ਥਾਣਾ ਸ਼ੇਰਪੁਰ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਤਾਂ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਆਸ ਜਤਾਈ ਜਾ ਰਹੀ ਹੈ ਕਿ ਕੇਸ ਨੂੰ ਜਲਦ ਸੁਲਝਾ ਲਿਆ ਜਾਵੇਗਾ।
ਸਰ, ਇੱਕ ਜਿਹੜਾ ਕਤਲ ਜਿਹੜਾ ਸ਼ੇਰਪੁਰ ਦੇ ਵਿੱਚ ਹੈ, ਕੀ ਰੀਜਨ ਸੀਗਾ, ਕੀ ਹੋਇਆ ਉਸ ਟਾਈਮ?
ਸਵੇਰੇ ਨਾ 8 ਕੁ ਵਜੇ ਸਾਨੂੰ ਫੋਨ ਆਇਆ ਸੀ ਸਕੂਲ ਦੇ ਸਟਾਫ ਦਾ,
ਜੀ। ਜੀ।
ਪ੍ਰਾਇਮਰੀ ਸਕੂਲ ਦਾ ਸਟਾਫ, ਉਹਦਾ ਫੋਨ ਆਇਆ ਸੀ ਵੀ ਸਾਡਾ ਇੱਕ teacher ਹੈ ਮਲੇਰਕੋਟਲੇ ਦਾ ਰਹਿਣ ਵਾਲਾ ਸਾਹਿਬ ਸਿੰਘ ਵੀ ਉਹ ਸੇਮ ਦਾ ਨਾਲਾ ਸੀ, ਉਹਦੇ ਤੇ ਡਿੱਗਿਆ ਪਿਆ ਤੇ ਸੱਟਾਂ ਵੱਜੀਆਂ ਹੋਈਆਂ ਤੇ ਜਦੋਂ ਜਾ ਕੇ ਵੇਖਿਆ ਤਾਂ ਉਹਦੀ ਮੌਤ ਹੋ ਚੁੱਕੀ ਸੀ।
ਜੀ, ਜੀ, ਜੀ। ਜੀ। ਅੱਛਾ।
ਉੱਥੋਂ ਗੱਡੀ ਦਾ ਇੰਤਜ਼ਾਮ ਕਰਕੇ ਉਹਨੂੰ ਧੂਰੀ ਲਿਜਾਇਆ ਸਿਵਲ ਹਸਪੀਟਲ।
ਜੀ।
ਉਸ ਤੋਂ ਬਾਅਦ ਉਹਦੇ ਫਾਦਰ ਸਾਹਿਬ ਦੇ ਬਿਆਨਾਂ ਦੇ ਆਧਾਰ ਤੇ 302 ਦਾ ਮੁਕੱਦਮਾ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਤਲਾਸ਼ ਜਾਰੀ।
ਜੀ। ਅੱਛਾ, ਵੈਸੇ ਕੀ ਮਾਮਲਾ ਕਿਸ ਕੀ, ਉਹ ਤਾਂ ਰੌਲਾ ਸੀ ਕਿਸੇ ਨਾਲ?
ਨਹੀਂ, ਹਲੇ ਇਸ ਗੱਲ ਨੂੰ ਕੋਈ ਸਾਹਮਣੇ ਨਹੀਂ ਆਈ ਇਹੋ ਜਿਹੀ ਗੱਲ ਹਲੇ।
ਜੀ।
ਅੱਗੇ ਇਨਵੈਸਟੀਗੇਸ਼ਨ ਦਾ।
ਇਨਵੈਸਟੀਗੇਸ਼ਨ ਫਰਦਰ।
Doctor Achala, posted at civil hospital Dhuri.
ਜੀ, ਜਿਹੜਾ ਅੱਜ ਕਤਲ ਕੇਸ ਹੈ, ਕੀ ਕਦੋਂ ਆਇਆ, ਕਿੰਨੇ ਵਜੇ ਆਇਆ, ਕਿੰਨੀ ਕੁ ਉਮਰ ਹੈ?
ਇਹ ਤਕਰੀਬਨ ਸਾਡੇ ਕੋਲ ਜਿਹੜੇ ਪੁਲਿਸ ਪੇਪਰਸ ਆਏ ਆ, 3:30 ਦੇ ਆਸ-ਪਾਸ ਆਏ ਆ। ਬੋਡੀ ਵੀ ਜਿਹੜੀ ਰਾਮਬਾਗ ਤੋਂ ਸਾਡੇ ਕੋਲ ਸ਼ਿਫਟ ਕਰਵਾਈ ਗਈ ਹੈ, ਦੁਪਹਿਰ ਦੇ 3:30 ਵਜੇ ਕਰਵਾਈ ਗਈ ਹੈ।
ਜੀ।
ਤਕਰੀਬਨ ਇਹ ਯੰਗ ਲੜਕਾ ਹੈ, 38 ਸਾਲ ਦਾ।
ਜੀ।
ਹਾਂਜੀ, ਤੇ ਪੋਸਟਮਾਰਟਮ ਇਹਨਾਂ ਦਾ ਜਿਹੜਾ ਹੈਗਾ ਇਹ 5 ਵਜੇ ਤੱਕ ਕੰਪਲੀਟ ਹੋਏਗਾ।
ਤੇ ਜਿਹਦੀ ਲਾਸ਼ ਹੈ ਵਾਰਸਾਂ ਦੇ ਹਵਾਲੇ ਕਰਤੀ?
ਹਾਂਜੀ ਹਾਂ, ਅਸੀਂ ਇਹ ਪੁਲਿਸ ਵਾਲਿਆਂ ਨੂੰ ਹੈਂਡਓਵਰ ਕਰਨੀ ਹੁੰਦੀ ਹੈ, ਉਹ ਅਸੀਂ ਕਰ ਦਿੱਤੀ।